ਬੰਦ ਕਰਾਵਾਂਗੇ ਜਿਹੜੇ ਮੁਲਾਜ਼ਮਾਂ ਦੇ ਕੁਰਸੀਆਂ ਸੱਟਦੇ, ਬੋਤਲਾਂ ਸੱਟਦੇ ਆ। ਆ ਵੀਡੀਓ ਬਣਾਓ ਇਹਨਾਂ ਸਾਰਿਆਂ ਦੀ।
ਮਸ਼ਹੂਰ ਪੰਜਾਬੀ ਗਾਇਕ Babbu Maan ਦੇ ਚਲਦੇ ਸ਼ੋਅ ਦੀ ਇਹ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕੁਝ ਪੁਲਿਸ ਵਾਲਿਆਂ ਦੇ ਵੱਲੋਂ ਸ਼ਰੇਆਮ ਨੌਜਵਾਨਾਂ ਨੂੰ ਕੁੱਟਿਆ ਜਾ ਰਿਹਾ ਹੈ ਤੇ ਉਹਨਾਂ ਨੂੰ ਸ਼ੋਅ ਤੋਂ ਵਾਪਸ ਜਾਣ ਲਈ ਕਹਿ ਰਹੇ ਹਨ। ਤੇ ਸਟੇਜ ਤੇ ਪੁਲਿਸ ਦੇ ਵੱਲੋਂ ਆ ਕੇ ਨੌਜਵਾਨਾਂ ਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਪੁਲਿਸ ਦੇ ਕੁਰਸੀਆਂ ਸ- ਸੁੱਟ ਕੇ ਬੋਤਲਾਂ ਸੁੱਟਦੇ ਹੋ, ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਤੇ ਪੂਰੀ ਵੀਡੀਓ ਤੁਸੀਂ ਵੀ ਦੇਖੋ ਤੇ ਕਮੈਂਟ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ ਤੇ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਦੇਖੋ ਇਹ ਪੂਰੀ ਵੀਡੀਓ।
ਬੰਦ ਕਰਾਵਾਂਗੇ ਜਿਹੜੇ ਮੁਲਾਜ਼ਮਾਂ ਦੇ ਕੁਰਸੀਆਂ ਸੱਟਦੇ, ਬੋਤਲਾਂ ਸੱਟਦੇ ਆ। ਆ ਵੀਡੀਓ ਬਣਾਓ ਇਹਨਾਂ ਸਾਰਿਆਂ ਦੀ।
Cool down, cool down, cool down. Ah, oi. Sonu, come. Sir, we're gonna stop it.
ਤੁਸੀਂ ਭੈਣ ਤੇ ਇੰਜੋਏ ਕਰਨ ਆਉਣੇ ਜਾਂ ਗੰਦ ਪਾਉਣੇ ਇੱਥੇ? ਚਲੋ ਚਲੋ, ਸਾਰੇ ਮੁਲਾਜ਼ਮ ਜਾਓ। ਗੁੰਡਾਗਰਦੀ ਹੋ ਰਹੀ ਹੈ ਇੱਥੇ। ਦਸ ਵੱਜ ਗਏ, ਪ੍ਰੋਗਰਾਮ ਓਵਰ ਆ। ਚਲੋ ਜੀ, ਸਾਰੇ ਆਪਣੇ ਘਰੇ ਘਰਾਂ ਨੂੰ।
ਉਧਰ ਦੇ ਲਿਆ ਦਸ ਹਜ਼ਾਰ ਐ ਥੋੜੀ ਯਾਰ।
ਜਾਓ ਜੀ ਸਾਰੇ ਆਪਣੇ ਘਰਾਂ ਨੂੰ। ਇਹਨਾਂ ਨੂੰ ਲੈ ਕੇ ਆਓ ਇੱਧਰ, ਨਾਲ ਲੈ ਕੇ ਜਾਓ ਇਹਨਾਂ ਨੂੰ। ਲਿਆਓ ਲਿਆਓ, ਇਹਨੂੰ ਵੀ ਲੈ ਕੇ ਆਓ। ਆ ਜਾ। ਬੰਦ ਕਰਾਵਾਂਗੇ ਜਿਹੜੇ ਮੁਲਾਜ਼ਮਾਂ ਦੇ ਕੁਰਸੀਆਂ ਸੱਟਦੇ, ਬੋਤਲਾਂ ਸੱਟਦੇ ਆ। ਆ ਵੀਡੀਓ ਬਣਾਓ ਇਹਨਾਂ ਸਾਰਿਆਂ ਦੀ।
Cool down, cool down, cool down. Ah, oi. Sonu, come. Sir, we're gonna stop it.
ਤੁਸੀਂ ਭੈਣ ਤੇ ਇੰਜੋਏ ਕਰਨ ਆਉਣੇ ਜਾਂ ਗੰਦ ਪਾਉਣੇ ਇੱਥੇ? ਚਲੋ ਚਲੋ, ਸਾਰੇ ਮੁਲਾਜ਼ਮ ਜਾਓ। ਗੁੰਡਾਗਰਦੀ ਹੋ ਰਹੀ ਹੈ ਇੱਥੇ। ਦਸ ਵੱਜ ਗਏ, ਪ੍ਰੋਗਰਾਮ ਓਵਰ ਆ। ਚਲੋ ਜੀ, ਸਾਰੇ ਆਪਣੇ ਘਰੇ ਘਰਾਂ ਨੂੰ।
ਉਧਰ ਦੇ ਲਿਆ ਦਸ ਹਜ਼ਾਰ ਐ ਥੋੜੀ ਯਾਰ।
ਜਾਓ ਜੀ ਸਾਰੇ ਆਪਣੇ ਘਰਾਂ ਨੂੰ। ਇਹਨਾਂ ਨੂੰ ਲੈ ਕੇ ਆਓ ਇੱਧਰ, ਨਾਲ ਲੈ ਕੇ ਜਾਓ ਇਹਨਾਂ ਨੂੰ। ਲਿਆਓ ਲਿਆਓ, ਇਹਨੂੰ ਵੀ ਲੈ ਕੇ ਆਓ। ਆ ਜਾ। ਬੰਦ ਕਰਾਵਾਂਗੇ ਜਿਹੜੇ ਮੁਲਾਜ਼ਮਾਂ ਦੇ ਕੁਰਸੀਆਂ ਸੱਟਦੇ, ਬੋਤਲਾਂ ਸੱਟਦੇ ਆ। ਆ ਵੀਡੀਓ ਬਣਾਓ ਇਹਨਾਂ ਸਾਰਿਆਂ ਦੀ।
Cool down, cool down, cool down. Ah, oi. Sonu, come. Sir, we're gonna stop it.
ਤੁਸੀਂ ਭੈਣ ਤੇ ਇੰਜੋਏ ਕਰਨ ਆਉਣੇ ਜਾਂ ਗੰਦ ਪਾਉਣੇ ਇੱਥੇ? ਚਲੋ ਚਲੋ, ਸਾਰੇ ਮੁਲਾਜ਼ਮ ਜਾਓ। ਗੁੰਡਾਗਰਦੀ ਹੋ ਰਹੀ ਹੈ ਇੱਥੇ।
ਦਸ ਵੱਜ ਗਏ, ਪ੍ਰੋਗਰਾਮ ਓਵਰ ਹੈ। ਚਲੋ ਜੀ ਸਾਰੇ ਆਪਣੇ ਘਰੇ ਘਰਾਂ ਨੂੰ।
ਉਧਰ ਦੇ ਲਿਆ ਦਸ ਯਾਰ, ਐ ਥੋੜੀ ਯਾਰ।
ਜਾਓ ਜੀ ਸਾਰੇ ਆਪਣੇ ਘਰਾਂ ਨੂੰ। ਇਹਨਾਂ ਨੂੰ ਲੈ ਕੇ ਆਓ ਇੱਧਰ, ਨਾਲ ਲੈ ਕੇ ਜਾਓ ਇਹਨਾਂ ਨੂੰ। ਲਿਆਓ ਲਿਆਓ, ਇਹਨੂੰ ਵੀ ਲੈ ਕੇ ਆਓ, ਆ ਜਾ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।